ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਵੰਜਾਵੇਂ ਗੁਰਪੁਰਬ ਤੇ ਪਿੰਡ ਚੱਕ ਚੇਲਾ ਦੀ ਸੰਗਤ ਨੇ ਲੰਗਰ ਰੁੱਖ ਲਗਾਏ। ਪੱਤਰਕਾਰ ਹਰਪਾਲ ਸਿੰਘ ਜੱਜ ਦੀ ਵਿਸ਼ੇਸ਼ ਰਿਪੋਰਟ।
ਵਾਹ ਮੇਰੇ ਸਾਹਿਬਾ ਵਾਹ, ਵਾਹ ਮੇਰੇ ਸਾਹਿਬਾ ਵਾਹ, ਵਾਹ ਮੇਰੇ ਸਾਹਿਬਾ ਵਾਹ, ਵਾਹ ਮੇਰੇ ਸਾਹਿਬਾ ਵਾਹ। ਗੁਰਮੁਖ ਸਦਾ ਸਲਾਹੀਐ, ਗੁਰਮੁਖ ਸਦਾ ਸਲਾਹੀਐ, ਗੁਰਮੁਖ ਸਦਾ ਸਲਾਹੀ।
Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਜ ਤੁਹਾਡਾ ਸਵਾਗਤ ਕਰਦਾ ਹਾਂ। ਜਿਵੇਂ ਤੁਹਾਨੂੰ ਪਤਾ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਪ੍ਰਕਾਸ਼ ਉਤਸਵ ਨੂੰ ਮੁੱਖ ਰੱਖਦੇ ਹੋਏ ਪਿੰਡ ਚੱਕ ਚੇਲਾ ਦੀ ਸਮੂਹ ਸੰਗਤ ਵੱਲੋਂ ਲੰਗਰ ਚੱਲ ਰਹੇ ਸੀ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਪ੍ਰਬੰਧਕ ਕਮੇਟੀ ਨਾਲ ਸਾਰੀ ਮੁੱਖ ਨਾ ਕਿ ਉਹਨਾਂ ਦਾ ਇਸ ਲੰਗਰਾਂ ਬਾਰੇ ਕੀ ਕਹਿਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਜੀ ਗੁਰੂ ਮਹਾਰਾਜ ਦੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਪੁਰਬ ਦੇ ਸੰਬੰਧ ਵਿੱਚ ਪਿੰਡ ਚੱਕ ਚੇਲਾ ਦੇ ਸਮੂਹ ਨਗਰ ਨਿਵਾਸੀਆਂ ਤੇ ਐਨ ਆਰ I ਵੀਰਾਂ ਵੱਲੋਂ ਵਿਸ਼ੇਸ਼ ਸਹਿਯੋਗ ਨਾਲ ਜਿਹੜਾ ਤੀਜਾ ਚਾਹ ਪਕੌੜੇ ਦਾ ਲੰਗਰ ਜਿਹੜਾ ਚਲਾਇਆ ਜਾ ਰਿਹਾ ਸੀਗਾ, ਦੋ ਦਿਨ ਦੀ ਸੇਵਾ ਉਪਰੰਤ ਸਮਾਪਤ ਹੋਇਆ ਜੀ। ਤੇ ਸਾਰਿਆਂ ਦੇ ਬਹੁਤ ਜ਼ਿਆਦਾ ਸਹਿਯੋਗ ਹੈ ਜੀ, ਸਾਡੇ ਪਿੰਡ ਦੇ ਨੌਜਵਾਨ ਵੀਰਾਂ ਦਾ, ਭੈਣਾਂ ਭਾਈਆਂ ਦੇ ਸਹਿਯੋਗ ਨਾਲ ਲੰਗਰ ਜਿਹੜਾ ਬਹੁਤ ਵਧੀਆ ਚਲਾਇਆ ਜਾ ਰਿਹਾ, ਸਮਾਪਤੀ ਹੋਈ ਹੈ ਜੀ। ਤੇ ਉਪਰੰਤ ਜਿਹੜਾ ਵੀ ਇੱਥੇ ਕਚਰਾ ਜਿਹੜਾ ਆਪਣਾ ਹੋਇਆ ਵਾ, ਸਾਫ਼ ਸਫਾਈ ਉਹਦੀ ਕੀਤੀ ਜਾਵੇਗੀ। ਤੇ ਹਰ ਸਾਲ ਦੀ ਤਰ੍ਹਾਂ ਜਿਹੜੇ ਅਸੀਂ ਪ੍ਰਣ ਲਿਆ ਸੀਗਾ ਕਿ ਸਮਾਪਤੀ ਤੋਂ ਬਾਅਦ ਜਿਹੜੇ ਰੁੱਖ ਵਾ ਜਾਂ ਦੋ ਬੂਟੇ ਫਲਦਾਰ ਛਾਂਦਾਰ ਉਹ ਲਗਾਏ ਜਾਂਦੇ ਆ ਸੰਗਤ ਵੱਲੋਂ। ਤੇ ਹੁਣ ਬਸ ਇਸ ਤੋਂ ਬਾਅਦ ਅਸੀਂ ਬੂਟੇ ਲਾਵਾਂਗੇ ਤੇ ਸਮਾਪਤ ਕਰਕੇ ਜਾਵਾਂਗੇ।
ਠੀਕ ਹੈ।
ਸਵੇਰੇ ਵੀ ਜਿਹੜੀ ਜੋ ਵੀ ਰਹਿ ਰਹਿੰਦ ਖੂੰਹਦ ਦਾ ਸਾਫ਼ ਸਫਾਈ ਸਾਰੀ ਪ੍ਰੋਪਰ ਕੀਤੀ ਜਾਵੇਗੀ।
ਤੁਸੀਂ ਦੱਸਿਆ ਹੈ ਕਿ ਉਪਰਾਲਾ ਬਹੁਤ ਵਧੀਆ ਤੁਸੀਂ ਕੀਤਾ ਹੈ ਕਿ ਜਿੰਨੀ ਆਪਣਾ ਬਚਿਆ ਹੋਇਆ ਸਮਾਨ ਤੁਸੀਂ ਖੱਡਾ ਪੱਟ ਕੇ ਇਹਦੇ ਆ ਕਿ ਲੰਗਰ ਜਦੋਂ ਲੱਗਦਾ ਹੈ ਵੇਸਟਿੰਗ ਉੱਦਾਂ ਹੀ ਸੁੱਟ ਦਿੱਤੀ ਜਾਂਦੀ ਹੈ, ਤੇ ਬਹੁਤ ਵਧੀਆ ਤੁਹਾਡਾ ਉਪਰਾਲਾ ਕੀਤਾ ਗਿਆ ਕਿ ਖੱਡਾ ਮਾਰ ਕੇ ਸਾਰੀ ਵੇਸਟਿੰਗ ਉਹਦੇ ਵਿੱਚ ਕਰਕੇ ਉੱਤੋਂ ਪੂਰ ਦਿੰਦੇ ਹੋ ਆ। ਬਿਲਕੁਲ ਹਾਂਜੀ, ਬਿਲਕੁਲ ਵਧੀਆ ਗੱਲ ਹੈ ਜੀ। ਜਿੱਦਾਂ ਆਪਣੇ ਬਾਕੀ ਵੀ ਲੰਗਰ ਲੱਗਦੇ ਨੇ ਆਪਣੇ ਵੀਰ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ? ਜਦੋਂ ਵੇਸਟਿੰਗ ਹੁੰਦੀ ਹੈ ਕਿ ਉਹਨਾਂ ਨੂੰ ਉੱਦਾਂ ਹੀ ਸੁੱਟ ਦਿੰਦੇ, ਉਹਦੇ ਨਾਲ ਜਿੱਦਾਂ ਜੀਵ ਜੰਤੂ ਜਿੰਨੇ ਆਪਣੇ ਹੈਗੇ ਪਸ਼ੂ, ਜਿੱਦਾਂ ਪਸ਼ੂ ਆ, ਗਾਵਾਂ, ਮੱਝਾਂ ਮੁੱਝਾਂ ਵਾਰਾ ਉਹ ਖਾ ਲੈਂਦੇ ਨੇ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ?
ਇਹੀ ਹੈ ਜੀ, ਜਿੱਦਾਂ ਆਪਾਂ ਲੰਗਰ ਲਾਉਂਦੇ ਹਾਂ, ਲੰਗਰ ਲਾਉਣਾ ਬਹੁਤ ਵੱਡਾ ਉਪਰਾਲਾ ਹੈ ਜੀ, ਲੇਕਿਨ ਉਸ ਤੋਂ ਬਾਅਦ ਲੰਗਰ ਲਾਉਣ ਤੋਂ ਬਾਅਦ ਜਿਹੜੀ ਵੇਸਟੇਜ ਆ ਉਹ ਇੱਦਾਂ ਹੀ ਖਿੰਡਦੀ ਰਹੇ ਤਾਂ ਉਹ ਫਿਰ ਇੱਕ ਗੰਦਗੀ ਦਾ ਕਾਰਨ ਬਣ ਜਾਂਦਾ, ਮੱਖੀਆਂ ਮੱਛਰ ਪੈਦਾ ਹੁੰਦੇ ਆ। ਇਸ ਕਰਕੇ ਵੀ ਜਿਹੜਾ ਲੰਗਰ ਲਾਉਂਦੇ ਆ ਉਸ ਤੋਂ ਬਾਅਦ ਜਿਹੜੀ ਵੇਸਟੇਜ ਆ ਇਹਨੂੰ ਪ੍ਰੋਪਰ ਜਿਹੜਾ ਇਹਦਾ ਨਿਪਟਾਰਾ ਕੀਤਾ ਜਾਵੇ ਤਾਂ ਜੋ ਸਫਾਈ ਵੀ ਰਹੇ ਅਤੇ ਦੇਖਣ ਵਾਲੇ ਨੂੰ ਵੀ ਚੰਗਾ ਲੱਗਦਾ ਕਿ ਸਾਫ਼ ਸਫਾਈ ਹੋਈ ਆ। ਅਤੇ ਇਹਦੀ ਜਿਹੜੀ ਆ ਨਿਪਟਾਰਾ ਜਿਸ ਵੀ ਹਿਸਾਬ ਨਾਲ, ਪਹਿਲੀ ਗੱਲ ਤਾਂ ਜਿਹੜੇ ਆਪਾਂ ਵਰਤਦੇ ਹਾਂ ਗਲਾਸ ਆ ਜਿਹੜੇ, ਉਹ ਸਾਡੇ ਕਾਗਜ਼ ਦੇ ਆ ਜਿਹੜੇ ਕਿ ਮਿੱਟੀ ਦੇ ਵਿੱਚ ਦੱਬ ਦਿੱਤੇ ਗਲ ਜਾਣਗੇ। ਫਿਰ ਅਸੀਂ ਹੋਰ ਵੀ ਡਿਸਪੋਜ਼ਲ ਜਿਹੜੇ ਆ ਜਿੱਦਾਂ ਉਹ ਅਸੀਂ ਜ਼ਿਆਦਾ ਯੂਜ਼ ਨਹੀਂ ਕਰਦੇ, ਜਿਹੜੇ ਪਲਾਸਟਿਕ ਤੋਂ ਬਣਿਆ ਹੋਇਆ ਸਮਾਨ ਜਿਹੜਾ ਮੁੜ ਕੇ ਬਾਅਦ 'ਚ ਪਰਿਆਵਰਨ ਲਈ ਜਿਹੜਾ ਖਰਾਬੀ ਦਾ ਕਾਰਨ ਬਣੇ ਜਾਂ ਪੋਲਿਊਸ਼ਨ ਹੋਵੇ। ਇਸ ਕਰਕੇ ਜਿਹੜੀ ਵੀ ਵੇਸਟੇਜ ਆ ਉਹ ਸਾਰੀ ਇਹੋ ਜਿਹੀ ਹੈ ਵੀ ਜਿਹੜੀ ਨਾ ਨੱਪ ਦਿੱਤੀ ਜਾਵੇ ਤਾਂ ਉਸ ਤੋਂ ਬਾਅਦ ਉਹ ਖਤਮ ਹੋ ਜਾਂਦੀ ਆ।
ਉਸ ਤੋਂ ਬਾਅਦ ਇਹਦਾ ਨਿਪਟਾਰਾ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਕੀਤਾ ਜਾਂਦਾ।
ਠੀਕ ਹੈ, ਬਹੁਤ ਵਧੀਆ ਉਪਰਾਲਾ। ਦੇਖੀਏ ਤੇ ਇਸ ਸਾਲ ਸੰਗਤਾਂ ਦੇ ਮਨ 'ਚ ਜੀ ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ? ਉਤਸ਼ਾਹ ਤੇ ਹਰ ਸਾਲ ਵੱਧ ਤੋਂ ਵੱਧ ਦੇਖਣ ਨੂੰ ਮਿਲਦਾ, ਜੇ ਇਸ ਸਾਲ ਦੀ ਗੱਲ ਕਰੀਏ ਤਾਂ।
ਹਾਂਜੀ, ਇਸ ਵਾਰ ਬਹੁਤ ਵਧੀਆ ਉਤਸ਼ਾਹ ਸੀਗਾ ਸੰਗਤਾਂ ਦੇ ਵਿੱਚ। ਲਗਾਤਾਰ ਦੋ ਦਿਨ ਤੋਂ ਸੰਗਤ ਜਾ ਰਹੀ ਆ, ਦਰਸ਼ਨ ਦਿਦਾਰੇ ਕਰਕੇ ਫਿਰ ਵਾਪਸ ਆ ਰਹੀ ਹੈ। ਬਹੁਤ ਵਧੀਆ ਸੀਗਾ ਅਤੇ ਲੰਗਰ ਹਰੇਕ ਸਾਲ ਦੀ ਤਰ੍ਹਾਂ ਜਿੱਦਾਂ ਹੁਣ ਤਿੰਨ ਸਾਲ ਹੋ ਗਏ ਆ ਲਗਾਤਾਰ ਪੱਕਾ ਲੰਗਰ, ਸੰਗਤਾਂ ਨੂੰ ਪਤਾ ਲੱਗੇ ਪੱਕਾ ਲੰਗਰ ਚੱਲਦਾ ਵਾ। ਇੱਥੇ ਕਾਫੀ ਸੰਗਤ ਜਿਹੜੀ ਆਪਾਂ ਰੁਕਦੀ ਆ ਅਤੇ ਲੰਗਰ ਪਾਣੀ ਛਕਦੀ ਆ। ਵਧੀਆ, ਹਾਂਜੀ, ਵਧੀਆ ਸਹਿਯੋਗ ਹੈ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਆਪ ਦੱਸਿਆ ਗੁਰਮੁਖ ਸਿੰਘ ਨੇ, ਤੀਸਰਾ ਸਾਲ ਹੋ ਗਿਆ ਲੰਗਰ ਲਾਉਂਦਿਆਂ ਨੂੰ। ਬਹੁਤ ਵਧੀਆ ਉਪਰਾਲਾ ਸਾਰੀ ਸੰਗਤ ਦੇ ਸੰਯੋਗ ਨਾਲ ਹੁੰਦਾ ਵੀ, ਐਨ ਆਰ ਆਈ ਵੀਰਾਂ ਦੇ ਸੰਯੋਗ ਨਾਲ, ਤੇ ਵਧੀਆ ਜਾਣੀ ਕਿ ਚੱਲ ਰਿਹਾ ਲੰਗਰ। ਕੋਈ ਵੀ ਇਦਾਂ ਦਾ ਨਹੀਂ ਵੀ ਕੋਈ ਸਾਫ ਸਫਾਈ ਵੱਲੋਂ ਪੂਰਾ ਧਿਆਨ ਰੱਖਿਆ ਜਾਂਦਾ ਇਸ ਚੀਜ਼ਾਂ ਦਾ, ਵੀ ਕੋਈ ਕੱਲ੍ਹ ਨੂੰ ਵੀ ਆਪਣੇ ਵਾਤਾਵਰਨ ਵਾਸਤੇ ਕੋਈ ਖਰਾਬੀ ਆਵੇ, ਉਹਦੇ ਵਾਸਤੇ ਵੀ ਵਿਸ਼ੇਸ਼ ਪ੍ਰਬੰਧ ਕੀਤੇ ਜਾਂਦੇ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਆਪਣਾ ਯੂਥ ਨੂੰ ਕੀ ਮੈਸੇਜ ਹੈ, ਗੱਲ ਕਰੀਏ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ?
ਨੌਜਵਾਨ ਪੀੜ੍ਹੀ ਨੂੰ ਮੈਸੇਜ ਹੈ ਜੀ, ਪਰਮਾਤਮਾ ਦੀ ਜਿਹੜਾ ਆਪਾਂ ਲਾਗੇ ਨੇੜੇ ਹੋਣਾ ਚਾਹੀਦਾ ਵਾ ਅਤੇ ਸੇਵਾ ਭਾਵਨਾ ਨਾਲ ਸੇਵਾ ਕਰਨੀ ਚਾਹੀਦੀ ਆ, ਇਕੱਠੇ ਹੋਣਾ ਚਾਹੀਦਾ, ਇਕੱਠ ਕਰਨਾ ਚਾਹੀਦਾ ਵਾ। ਠੀਕ ਹੈ ਜੀ।
ਜੇ ਗੱਲ ਕਰੀਏ ਅੱਜ ਕੱਲ੍ਹ ਦੀ ਬਾਹਰ ਦੀ ਦੌੜ ਬਹੁਤ ਤੇਜ਼ੀ ਨਾਲ ਵੱਧ ਰਹੀ ਹੈ, ਪੰਜਾਬ ਦਿਨੋਂ ਦਿਨ ਖਾਲੀ ਤਾਂ ਹੋ ਰਿਹਾ ਹੈ, ਉਸ ਦਾ ਮੁੱਖ ਕਾਰਨ ਕੀ ਲੱਗ ਰਿਹਾ?
ਸੋ ਮੁੱਖ ਕਾਰਨ ਹੈ ਜੀ ਇੱਥੇ ਜਿਹੜਾ ਆਪਾਂ ਨੂੰ ਰੁਜ਼ਗਾਰ ਜਿਹੜਾ ਵਾ ਵੀ ਘੱਟ ਹੈਗਾ ਵਾ, ਉਹਦਾ ਕਰਕੇ ਜ਼ਿਆਦਾਤਰ, ਜਾਂ ਲਾ ਲਓ ਵੀ ਕੋਈ ਸਿੱਖਿਆ ਦੀ ਘਾਟ ਲਾ ਲਓ, ਵੀ ਉਚੇਰੀ ਸਿੱਖਿਆ ਪ੍ਰਾਪਤ ਕਰਨ ਜਿਹੜੇ ਬਾਹਰ ਜਾਂਦੇ ਆ, ਉਹੀ ਜੇਕਰ ਇੱਥੇ ਜਿਹੜਾ ਮੈਡੀਕਲ ਦੀ ਪੜ੍ਹਾਈ ਆ ਉਹ ਵਗੈਰਾ ਸਸਤੀ ਹੋ ਜੇ ਜਾਂ ਕੋਈ ਹੋਰ ਉਪਰਾਲੇ ਸਕੂਲ ਕਾਲਜ ਜਿਹੜੇ ਆ ਵਧੀਆ ਚੱਲਣ ਅਤੇ ਪ੍ਰਸ਼ਾਸਨਿਕ ਤੌਰ 'ਤੇ ਜਿਹੜਾ ਨਿਆਂ ਵਾ ਲੋਕਾਂ ਨੂੰ ਉਹ ਮਿਲਦਾ ਰਹੇ। ਠੀਕ ਹੈ ਜੀ। ਇਸ ਕਰਕੇ ਜਿਹੜਾ ਜ਼ਿਆਦਾ ਰੁਝਾਨ ਇਹੀ ਹੈ ਕਿ ਫਰੀਡਮ ਜਿਹੜਾ ਬਾਹਰ ਜਾ ਕੇ ਕਿਸੇ ਨੂੰ ਕੋਈ ਦਿੱਕਤ ਨਹੀਂ ਆਉਂਦੀ ਇਹ ਜੀ, ਜ਼ਿਆਦਾਤਰ ਇਸ ਕਰਕੇ ਭੱਜਦੇ। ਇੱਥੇ ਕਿਸੇ ਨੂੰ ਕੋਈ ਨਿਆਂ ਨਹੀਂ ਹੈਗਾ ਜਾਂ ਇਹੋ ਜਿਹੀ ਪ੍ਰੋਬਲਮ ਸਮੱਸਿਆਵਾਂ ਆਉਂਦੀਆਂ, ਉਹਦਾ ਕਰਕੇ ਜ਼ਿਆਦਾ ਬਾਹਰ ਦਾ ਰੁਝਾਨ ਬਣਿਆ ਹੋਇਆ ਹੋਰ ਤਾਂ।
ਗਿਆਰਾਂ ਸਾਲ ਹੋ ਗਿਆ, ਕਦੇ ਅੱਗ ਨਹੀਂ ਲਾਈ ਕਦੇ ਵੀ। ਤੇ ਉਹ ਕਹਿੰਦੇ ਜੀ ਅਸੀਂ ਪੰਦਰਾਂ ਸੌ ਰੁਪਇਆ ਖੇਤ ਦਾ ਦਿੰਦੇ ਆ, ਕਿ ਕਿਹਨੂੰ ਦਿੰਦੇ ਆ ਉਹ? ਅਸੀਂ ਇਹਦੇ ਬਾਰੇ ਪੁੱਛਣਾ ਚਾਹੁੰਦੇ ਆ। ਸਾਡੇ ਕੋਲ ਸਾਧਨ ਵੀ ਆ, ਮਹਿੰਗੇ ਮਹਿੰਗੇ ਹੈਗੇ ਆ। ਝੋਨਾ ਸਾਡਾ ਅਜੇ ਮੰਡੀ ਦੇ ਵਿੱਚ ਪਿਆ ਆ, ਸੁੱਕਾ ਹੋਇਆ ਝੋਨਾ ਆ, ਨਹੀਂ ਉਹ ਤੁਰ ਰਿਹਾ। ਅਸੀਂ ਇਹਦੇ ਬਾਰੇ ਪੁੱਛਣਾ ਚਾਹੁੰਦੇ ਆ, ਸਰਕਾਰਾਂ ਜ਼ਿੰਮੇਵਾਰ ਆ ਕਿ ਅਸੀਂ ਜ਼ਿੰਮੇਵਾਰ ਆ, ਵੀ ਸਾਡੀ ਗਲਤੀ ਆ ਇਹ?
ਠੀਕ ਹੈ।
ਅਸੀਂ ਇਹ ਤੁਹਾਡੇ ਰਾਹੀਂ ਸੁਨੇਹਾ ਦੇਣਾ ਚਾਹੁੰਦੇ ਆ ਵੀ ਸਰਕਾਰਾਂ ਇਹਦੇ ਵਾਸਤੇ ਕੀ ਕਰ ਰਹੀਆਂ।
ਠੀਕ। ਮੌਜੂਦਾ ਸਰਕਾਰ ਨੂੰ ਕੀ ਤੁਹਾਡਾ ਸੰਦੇਸ਼ ਆ, ਪੰਜਾਬ ਦੀ ਮੌਜੂਦਾ?
ਇਹ ਹੀ ਆ ਸਾਡਾ ਤਾਂ ਵੀ ਮੇਰੀ ਵੀ ਹੁਣ ਸੱਤਰ ਸਾਲ ਦੀ ਉਮਰ ਆ, ਅਸੀਂ ਝੋਨਾ ਰੋਲਦਾ ਹੀ ਨਹੀਂ ਦੇਖਿਆ ਅਜੇ ਤੱਕ। ਭਗਵੰਤ ਮਾਨ ਆਇਆ ਤੇ ਸਾਡਾ ਝੋਨਾ ਮੰਡੀਆਂ ਦੇ ਵਿੱਚ ਪਿਆ ਆ, ਦੇਖ ਲਓ ਡੇਢ ਮਹੀਨਾ ਹੋ ਗਿਆ।
ਠੀਕ।
ਵੀ ਸਰਕਾਰਾਂ ਜੇ ਧਿਆਨ ਦਿੰਦੀਆਂ ਤਾਂ ਫਿਰ ਇੱਥੋਂ ਤੱਕ ਗੱਲ ਹੀ ਕਿੱਥੇ ਪਹੁੰਚਦੀ।
ਠੀਕ।
ਅਸੀਂ ਵੀ ਜਿੱਦਾਂ ਤੁਹਾਡੇ ਮਾਧਿਅਮ ਰਾਹੀਂ ਅਸੀਂ ਅਗਾਂਹ ਪਹੁੰਚਾਉਣਾ ਚਾਹੁੰਦੇ ਹਾਂ।
ਠੀਕ ਹੈ, ਧੰਨਵਾਦ। ਜਿਵੇਂ ਬਜ਼ੁਰਗਾਂ ਦੀਆਂ ਗੱਲਾਂ ਬਹੁਤ ਹੀ ਸੱਚ।